ਚੱਲ।
ਮੋਢੇ ਚੱਕ ਕੇ ਮੈਂ ਭਾਬੀ ਤੇਰੇ ਮੁੰਡੇ ਨੂੰ ਖਿਡਾਇਆ, ਮੋਢੇ ਚੱਕ ਕੇ ਮੈਂ ਭਾਬੀ ਤੇਰੇ ਮੁੰਡੇ ਨੂੰ ਖਿਡਾਇਆ। ਸਾਰੇ ਟਾਇਰਾਂ ਲੀਨ ਪਾਉਂਦੇ ਨੀ ਮੈਂ ਖੱਦਰ, ਸਾਰੇ ਟਾਇਰੀ ਘਾਟ ਪਾਉਂਦੇ ਨੀ ਮੈਂ ਖੱਦਰ ਹੰਡਾਇਆ। ਮੋਢੇ ਚੱਕ ਕੇ, ਮੋਢੇ ਚੱਕ ਕੇ ਮੈਂ ਭਾਬੀ ਤੇਰੇ ਮੁੰਡੇ ਨੂੰ ਖਿਡਾਇਆ, ਸਾਰੇ ਟਾਇਰਾਂ ਲੀਨ ਪਾਉਂਦੇ ਨੀ ਮੈਂ ਖੱਦਰ ਹੰਡਾਇਆ। ਛੜੇ ਜੇਠ ਦਾ ਰਕਾਨੇ ਦੱਸ ਕੀ ਤੂੰ ਮੁੱਲ ਪਾਇਆ, ਛੜੇ ਜੇਠ ਦਾ ਰਕਾਨੇ ਦੱਸ ਕੀ ਤੂੰ ਮੁੱਲ ਪਾਇਆ। ਕਾਹਤੋਂ ਹੋ ਗਿਆ ਕਰੋਪ ਜੇਠਾ ਕਿਸੇ ਦਾ ਸਿਖਾਇਆ, ਵੇ ਕਾਹਤੋਂ ਹੋ ਗਿਆ ਕਰੋਪ ਜੇਠਾ ਕਿਸੇ ਦਾ ਸਿਖਾਇਆ। ਵੇ ਤੇਰੇ ਕੰਨ ਵਿੱਚ ਦੱਸ ਕਿਹੜਾ ਮਾਰ ਗਿਆ ਫੂਕ, ਤੇਰੇ ਦੱਸ ਵਿੱਚ, ਤੇਰੇ ਕੰਨ ਵਿੱਚ, ਤੇਰੇ ਕੰਨ ਵਿੱਚ ਦੱਸ ਕਿਹੜਾ ਮਾਰ ਗਿਆ ਫੂਕ। ਜਾਂ ਮੈਂ ਤੜਕੇ ਦਾ ਕਾਵਾਂ ਰੌਲੀ ਪਾਈ, ਵੇ ਜਾਂ ਮੈਂ ਤੜਕੇ ਦਾ ਕਾਵਾਂ ਰੌਲੀ ਪਾਈ, ਨੀ ਕੰਧਾਂ ਤੇ ਚੜ੍ਹਾ ਦੂੰ ਕੁੱਤੀਆਂ, ਮੈਂ ਕੰਧਾਂ ਤੇ ਚੜ੍ਹਾ ਦੂੰ ਕੁੱਤੀਆਂ, ਜੇ ਤੂੰ ਭਾਬੀ ਏ ਸਾਕ ਨਾ ਲਿਆਈ, ਕੰਧਾਂ ਤੇ ਚੜ੍ਹਾ ਦੂੰ ਕੁੱਤੀਆਂ। ਵੇ ਭਾਬੀ ਦਾ ਕਸੂਰ ਕੋਈ ਨਾ, ਤੇਰੇ ਮੇਚ ਦੀ ਕੁੜੀ ਨਾ ਕੋਈ ਥਿਆਈ। ਭਾਬੀ ਦਾ ਕਸੂਰ ਕੋਈ ਨਾ, ਵੇ ਤੇਰੇ ਮੇਚ ਦੀ ਕੁੜੀ ਨਾ ਕੋਈ ਥਿਆਈ। ਭਾਬੀ ਦਾ ਕਸੂਰ ਕੋਈ ਨਾ। ਹੋ ਨੀ ਮੈਂ ਵਿਹੜੇ ਦੇ ਵਿਚਾਲੇ, ਵਿਹੜੇ ਦੇ ਵਿਚਾਲੇ, ਵਿਹੜੇ ਦੇ ਵਿਚਾਲੇ ਖੜਵਾ ਦੂੰ ਅੱਜ ਕੰਧ। ਹੋ ਨੀ ਮੈਂ ਵਿਹੜੇ ਦੇ ਵਿਚਾਲੇ ਕਢਵਾ ਦੂੰ ਅੱਜ ਕੰਧ। ਹੋ ਨਾਲੇ ਰੋਟੀ ਟੁੱਕ ਅੱਡ, ਨਾਲੇ ਬੋਲ ਚਾਲ ਬੰਦ। ਅੱਧੀ ਵੰਡ ਦੇ ਜ਼ਮੀਨ, ਅੱਧਾ ਦੇ ਦੇ ਤੂੜੀ ਤੰਦ। ਹੋ ਅੱਧੀ ਵੰਡ ਦੇ ਜ਼ਮੀਨ, ਅੱਧਾ ਦੇ ਦੇ ਤੂੜੀ ਤੰਦ। ਬੁੜ੍ਹਾ ਰੱਖ ਤੂੰ, ਬੁੜ੍ਹਾ ਰੱਖ ਤੂੰ ਸੰਭਾਲੂੰਗਾ ਮੈਂ ਮਾਈ, ਬੁੜ੍ਹਾ ਰੱਖ ਤੂੰ ਸੰਭਾਲੂੰਗਾ ਮੈਂ ਮਾਈ। ਵੇ ਭਾਬੀ ਦਾ ਕਸੂਰ ਕੋਈ ਨਾ, ਤੇਰੇ ਮੇਚ ਦੀ ਕੁੜੀ ਨਾ ਕੋਈ ਥਿਆਈ। ਵੇ ਭਾਬੀ ਦਾ ਕਸੂਰ ਕੋਈ ਨਾ। ਜੇਠਾ ਮੇਰੇ ਮਾਹੀ ਦਾ ਤੂੰ ਇੱਕੋ ਗਊ ਵਰਗਾ ਭਰਾ, ਵੇ ਮੇਰੇ ਮਾਹੀ ਦਾ, ਮੇਰੇ ਮਾਹੀ ਦਾ ਤੂੰ ਇੱਕੋ ਗਊ ਵਰਗਾ ਭਰਾ। ਤੈਨੂੰ ਦੇਖ ਕੇ ਤਾਂ ਜੇਠਾ ਮੈਨੂੰ ਚੜ੍ਹ ਜਾਂਦਾ ਏ ਚਾਅ। ਐਵੇਂ ਆਖੀਏ ਬਲਾਈਂ ਚੰਗਾ ਤੇਰਾ ਏ ਸੁਭਾਅ, ਵੇ ਐਵੇਂ ਆਖੀਏ ਬਲਾਈਂ ਚੰਗਾ ਤੇਰਾ ਏ ਸੁਭਾਅ। ਹੁੰਦੀ ਮੂੰਹ ਤੇ ਕਰੀ ਵਡਿਆਈ, ਹੁੰਦੀ ਮੂੰਹ ਤੇ ਕਰੀ ਵਡਿਆਈ, ਨੀ ਕੰਧਾਂ ਤੇ ਚੜ੍ਹਾ ਦੂੰ ਕੁੱਤੀਆਂ, ਜੇ ਤੂੰ ਭਾਬੀ ਏ ਸਾਕ ਨਾ ਲਿਆਈ, ਮੈਂ ਕੰਧਾਂ ਤੇ ਚੜ੍ਹਾ ਦੂੰ ਕੁੱਤੀਆਂ। ਤੂੰ ਵੀ ਗੁੜ ਜਿੰਨੀ ਮਿੱਠੀ, ਮੈਂ ਵੀ ਭੁੱਜ ਕੇ ਨਰਮ। ਨੀ ਤੂੰ ਵੀ ਖੰਡ ਜਿੰਨੀ ਮਿੱਠੀ, ਗੁੜ ਜਿੰਨੀ ਮਿੱਠੀ, ਮੈਂ ਵੀ ਭੁੱਜ ਕੇ ਨਰਮ। ਸਾਰੇ ਸੱਚ ਕਹਿੰਦੇ ਨੇ ਸਿਆਣੇ, ਹੁੰਦੀ ਅੱਖਾਂ ਦੀ ਸ਼ਰਮ। ਹੋ ਭਾਬੀ ਕਰ ਦੀਂ ਮਾਫ਼, ਜੇਠ ਹੋ ਗਿਆ ਗਰਮ। ਹੋ ਭਾਬੀ ਕਰ ਦੀਂ ਮਾਫ਼, ਜੇਠ ਹੋ ਗਿਆ ਗਰਮ। ਐਵੇਂ ਗੁੱਸੇ ਵਿੱਚ, ਐਵੇਂ ਗੁੱਸੇ ਵਿੱਚ, ਐਵੇਂ ਗੁੱਸੇ ਵਿੱਚ ਮਾਰ ਗਿਆ ਭਕਾਈ, ਐਵੇਂ ਗੁੱਸੇ ਵਿੱਚ ਮਾਰ ਗਿਆ ਭਕਾਈ। ਵੇ ਭਾਬੀ ਦਾ ਕਸੂਰ ਕੋਈ ਨਾ, ਵੇ ਤੇਰੇ ਮੇਚ ਦੀ ਕੁੜੀ ਨਾ ਕੋਈ ਥਿਆਈ। ਭਾਬੀ ਦਾ ਕਸੂਰ ਕੋਈ ਨਾ। ਜੇਠਾ ਤੜਕੇ ਦਾ ਭੁੱਲਿਆ ਜੇ ਸ਼ਾਮੀਂ ਆ ਜੇ ਘਰ, ਉਹਨੂੰ ਭੁੱਲਿਆ ਨਹੀਂ ਕਹਿੰਦੇ ਜੇਠਾ ਤੈਨੂੰ, ਫੇਰ ਤੈਨੂੰ ਕਾਹਦਾ ਡਰ। ਜੇਠਾ ਤੜਕੇ ਦਾ ਭੁੱਲਿਆ ਜੇ ਸ਼ਾਮੀਂ ਆ ਜੇ ਘਰ, ਉਹਨੂੰ ਭੁੱਲਿਆ ਨਹੀਂ ਕਹਿੰਦੇ ਜੇਠਾ, ਫੇਰ ਤੈਨੂੰ ਕਾਹਦਾ ਡਰ। ਚੱਲ ਉੱਠ ਸ਼ਰਮੀਲੇ ਵੇ ਕੋਈ ਕੰਮ ਧੰਦਾ ਕਰ, ਚੱਲ ਉੱਠ ਸ਼ਰਮੀਲੇ ਵੇ ਕੋਈ ਕੰਮ ਧੰਦਾ ਕਰ। ਮੱਝਾਂ ਭੁੱਖੀਆਂ, ਮੱਝਾਂ ਭੁੱਖੀਆਂ ਤੂੰ ਤੂੜੀ ਨਾ ਰਲਾਈ, ਮੱਝਾਂ ਭੁੱਖੀਆਂ ਤੂੰ ਸੰਨੀ ਨਾ ਰਲਾਈ। ਮੈਂ ਫੁੱਲ ਵਾਂਗੂ ਰਵੇ ਟਹਿਕਦੀ ਸਾਡੀ ਚੰਦ ਵਰਗੀ ਭਰਜਾਈ, ਨੀ ਫੁੱਲ ਵਾਂਗੂ ਰਵੇ ਟਹਿਕਦੀ ਸਾਡੀ ਚੰਦ ਵਰਗੀ ਭਰਜਾਈ, ਫੁੱਲ ਵਾਂਗੂ ਰਵੇ ਟਹਿਕਦੀ।